ਜਦੋਂ ਆਪਣੇ ਸਾਥ ਛੱਡ ਦੇਣ, ਜਦੋਂ ਆਪਣੇ ਮੁੱਖ ਮੋੜ ਜਾਣ, ਫਿਰ ਇਕੱਲੇ ਕਹਿਰੇ ਨਾ ਕੀ ਹੁੰਦਾ, ਉਹ ਗੁਰਿੰਦਰ ਧੀਮਾਨ ਦੇ ਨਾਲ ਹੋਇਆ। ਜਦੋਂ ਠੋਕਰ ਵੱਜਦੀ ਆ, ਚੰਗੇ ਤਕੜੇ ਕਹਿੰਦੇ ਕਹਾਉਂਦੇ ਵੀ ਠੋਕਰ ਖਾ ਕੇ ਡਿੱਗ ਪੈਂਦੇ ਆ। ਇਸ ਜ਼ਿੰਦਗੀ ਦੀਆਂ ਹਨੇਰੀਆਂ ਗਲੀਆਂ 'ਚ ਕਿਤੇ ਨਾ ਕਿਤੇ ਗੁਰਿੰਦਰ ਸਿੰਘ ਧੀਮਾਨ ਵੀ ਗੁੰਮਸੁੰਮ ਹੋ ਗਿਆ।
ਨਸ਼ਾ ਉਹਦਾ ਇੰਨਾ ਕੁ ਹੋ ਗਿਆ ਸੀ ਕਿ ਉਸਦੀ ਤੋੜ ਨੂੰ ਪੂਰਾ ਕਰਨ ਵਾਸਤੇ ਘਰ ਦਾ ਸਮਾਨ ਤੱਕ ਵੇਚਣਾ ਉਸਨੇ ਸ਼ੁਰੂ ਕਰ ਦਿੱਤਾ। ਅਤੇ ਟੋਇਲਟ ਬਾਥਰੂਮ ਇਹਦਾ ਸਾਰਾ ਉੱਪਰ ਹੋ ਰਿਹਾ ਹੈ ਜੀ। ਬੁਰੇ ਅਤੇ ਮੰਦਭਾਗੇ ਹਾਲਾਤਾਂ ਦੇ ਵਿੱਚ ਬਾਈ ਰਹਿ ਰਿਹਾ ਹੈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡਾ ਗੁਰਿੰਦਰ ਧੀਮਾਨ ਵੀਰਾ ਆਪਣੇ ਪੈਰਾਂ ਤੇ ਤੁਰ ਰਿਹਾ, ਇਹੀ ਬਹੁਤ ਵੱਡੀ ਗੱਲ ਆ। ਜਿਸ ਦਿਨ ਵੀਰਾ ਆਇਆ ਸੀ ਬਹੁਤ ਹੀ ਜ਼ਿਆਦਾ ਬਿਮਾਰ ਸੀ, ਕਮਜ਼ੋਰ ਸੀ ਸਰੀਰਕ ਤੌਰ ਤੇ। ਜਦੋਂ ਆਪਣੇ ਸਾਥ ਛੱਡ ਦੇਣ, ਜਦੋਂ ਆਪਣੇ ਮੁੱਖ ਮੋੜ ਜਾਣ, ਫਿਰ ਬੰਦੇ ਨਾਲ ਇਕੱਲੇ ਨਾਲ ਇਕੱਲੇ ਕਹਿਰੇ ਨਾ ਕੀ ਹੁੰਦਾ, ਉਹ ਗੁਰਿੰਦਰ ਧੀਮਾਨ ਦੇ ਨਾਲ ਹੋਇਆ। ਅੱਜ ਗੁਰਿੰਦਰ ਨੂੰ ਉਹਦੇ ਪਰਿਵਾਰ ਦੇ ਮੈਂਬਰ ਮਿਲਣ ਆਏ ਨੇ, ਉਹਦੇ ਰਿਸ਼ਤੇਦਾਰ ਮਿਲਣ ਆਏ ਨੇ। ਵੀਰਾ ਉਨੱਤੀ ਅਪ੍ਰੈਲ ਨੂੰ ਸਾਡੇ ਕੋਲੇ ਆਇਆ ਸੀ ਤੇ ਅੱਜ ਜੂਨ ਦਾ ਮਹੀਨਾ, ਯਾਨੀ ਕਿ ਕਰੀਬ ਤਿੰਨ ਮਹੀਨੇ ਹੋ ਗਏ ਵੀਰੇ ਨੂੰ ਸਾਡੇ ਕੋਲ ਆਏ ਨੂੰ। ਬਿਲਕੁਲ ਵੀਰਾ ਠੀਕ ਆ, ਤੰਦਰੁਸਤ ਆ, ਚੜ੍ਹਦੀ ਕਲਾ ਦੇ ਵਿੱਚ। ਉਸ ਦਿਨ ਦੀ ਤੇ ਅੱਜ ਦੀ ਹਾਲਤ ਜ਼ਿੰਦਗੀ ਦੇ ਵਿੱਚ ਸਾਡੇ ਜਦੋਂ ਠੋਕਰ ਵੱਜਦੀ ਆ, ਚੰਗੇ ਭਲੇ ਚੰਗੇ ਤਕੜੇ ਕਹਿੰਦੇ ਕਹਾਉਂਦੇ ਵੀ ਠੋਕਰ ਖਾ ਕੇ ਡਿੱਗ ਪੈਂਦੇ ਆ। ਤੇ ਗੁਰਿੰਦਰ ਧੀਮਾਨ ਵੀ ਵੀਰ ਉਹਨਾਂ ਦੇ ਵਿੱਚੋਂ ਇੱਕ ਸੀ, ਇਹਦੇ ਵੀ ਠੋਕਰ ਵੱਜੀ, ਡਿੱਗ ਪਿਆ, ਕਿਉਂਕਿ ਮਾਂ ਬਾਪ ਇਸ ਦੁਨੀਆ ਤੋਂ ਚਲੇ ਗਏ, ਇਕੱਲਾ ਰਹਿ ਗਿਆ। ਕੋਈ ਤੁਹਾਨੂੰ ਪਤਾ ਜਿੰਨਾ ਚਿਰ ਰਸਤਾ ਦਿਖਾਉਣ ਵਾਲਾ ਨਾ ਹੋਵੇ ਤੇ ਉਹਨਾਂ ਟਾਈਮ ਆਪਾਂ ਆਮ ਤੌਰ ਤੇ ਗੁੰਮ ਜਾਂਦੇ ਹਾਂ ਇਹਨਾਂ ਹਨੇਰੀਆਂ ਗਲੀਆਂ ਦੇ ਵਿੱਚ। ਇਸ ਜ਼ਿੰਦਗੀ ਦੀਆਂ ਹਨੇਰੀਆਂ ਗਲੀਆਂ 'ਚ ਕਿਤੇ ਨਾ ਕਿਤੇ ਗੁਰਿੰਦਰ ਸਿੰਘ ਧੀਮਾਨ ਵੀ ਗੁੰਮਸੁੰਮ ਹੋ ਗਿਆ। ਪਰ ਧੰਨਵਾਦ ਉਹ ਆਸ-ਪਾਸ ਰਹਿੰਦੇ ਲੋਕਾਂ ਦਾ ਜਿਹੜੇ ਉਸ ਸਮੇਂ ਦੇ ਵਿੱਚ ਵੀ ਗੁਰਿੰਦਰ ਦਾ ਸਾਥ ਦਿੰਦੇ ਰਹੇ। ਇਹ ਭੈਣ ਅੱਜ ਮਿਲਣ ਆਏ ਨੇ, ਸਤੀਸ਼ ਵੀਰਾ ਇੱਕ ਇਹਨਾਂ ਦਾ ਗੁਆਂਢੀ, ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਭੈਣ ਕਹਿੰਦੀ ਵੀ ਮੈਂ ਜਦੋਂ ਘਰੇ ਜਾਂਦੀ ਸੀ ਇਹਦੀ ਹਾਲਤ ਦੇਖਦੀ ਸੀ ਰੋਟੀ ਦੇਣ, ਤਾਂ ਮੈਂ ਸਤੀਸ਼ ਨੂੰ ਕਹਿੰਦੀ ਸੀ ਵੀ ਤੂੰ ਵੀਡੀਓ ਬਣਾ ਕੇ ਭੇਜ, ਆਪਾਂ ਕਿਸੇ ਨਾ ਕਿਤੇ ਗੁਰਿੰਦਰ ਦੀ ਮਦਦ ਕਰੀਏ, ਕੋਈ ਹੱਲ ਕੱਢੀਏ। ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਸਪੋਰਟ ਵਾਲਾ ਕੋਈ ਹੈ ਨਹੀਂ ਸੀ। ਭਰਾ ਵਾ ਗੁਰਿੰਦਰ ਦਾ, ਉਹ ਬਾਹਰ ਆ। ਭੈਣ ਆ ਜਿਹੜੀ ਉਹ ਆਪਣੇ ਘਰ ਸੀ, ਉਹ ਪ੍ਰੈਗਨੈਂਟ ਸੀ, ਉਹਦੇ ਬਿਲਕੁਲ ਬੇਬੀ ਹੋਣ ਵਾਲਾ ਸੀ, ਥੋੜ੍ਹੇ ਦਿਨ ਹੀ ਰਹਿੰਦੇ ਸੀ, ਉਹ ਵੀ ਨਹੀਂ ਸੀ ਮਗਰ ਆ ਸਕਦੇ। ਪਰ ਫਿਰ ਵੀ ਧੰਨਵਾਦ ਉਸ ਦਿਨ ਇਹਦੇ ਜੀਜਾ ਜੀ ਵੀ ਉੱਥੇ ਪਹੁੰਚੇ ਜਿੱਦਣ ਲੈ ਕੇ ਆਏ ਅਸੀਂ, ਤੇ ਆਂਢ ਗੁਆਂਢ ਦੇ ਲੋਕਾਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ, ਆਪਣੀ ਜ਼ਿੰਮੇਵਾਰੀ ਨਿਭਾਈ। ਤੇ ਅੱਜ ਗੁਰਿੰਦਰ ਵੀਰਾ ਨੌ ਬਰ ਨੌ ਹੋ ਗਿਆ। ਹਜੇ ਵੀਰਾ ਸਾਡੇ ਕੋਲ ਰਹਿ ਕੇ ਆਪਣੀ ਤੰਦਰੁਸਤੀ ਲਈ, ਆਪਣੇ ਆਉਣ ਵਾਲੇ ਜੀਵਨ ਦੇ ਲਈ ਤਿਆਰੀ ਕਰ ਰਿਹਾ। ਤੁਸੀਂ ਸਾਰੇ ਅਰਦਾਸ ਕਰਿਓ ਗੁਰਿੰਦਰ ਵੀਰਾ ਦੁਬਾਰਾ ਫੇਰ ਉੱਠ ਕੇ ਖੜਾ ਹੋਵੇ, ਉਹ ਵੱਜੀ ਹੋਈ ਠੋਕਰ ਨੂੰ ਭੁੱਲ ਕੇ ਆਪਣਾ ਜੀਵਨ ਦੁਬਾਰਾ ਸਟਾਰਟ ਕਰ ਸਕੇ, ਉਹ ਕਾਲੀਆਂ ਬੋਲੀਆਂ ਰਾਤਾਂ ਤੇ ਉਹ ਹਨੇਰੀਆਂ ਗਲੀਆਂ ਚੋਂ ਨਿਕਲ ਕੇ ਚਾਨਣ ਮਨਾਰੇ ਵੱਲ ਵੱਧ ਸਕੇ। Waheguru ਜੀ ਕਾ ਖਾਲਸਾ, waheguru.